ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦਾ ਕਹਿਣਾ ਹੈ ਕਿ ਪ੍ਰੋਜੈਕਟ ਜੀਵਨ ਜੋਤ ਤਹਿਤ ਅਸੀਂ 9 ਮਹੀਨਿਆਂ ਦੇ ਵਿੱਚ 300 ਦੱਸੇ ਕਿ 76 ਬੱਚੇ ਰੈਸਕਿਊ ਕੀਤੇ ਨੇ ਤੇ ਹੁਣ ਤੱਕ ਪ੍ਰੋਜੈਕਟ ਜੀਵਨ ਜੋਤ 2 ਵਿੱਚ ਅਸੀਂ ਦੱਸੇ ਕਿ DNA ਟੈਸਟ ਸ਼ਾਮਿਲ ਕੀਤਾ ਹੈ ਤੇ ਇੱਕ ਹਫ਼ਤੇ ਦੌਰਾਨ ਅਸੀਂ ਵੱਖ-ਵੱਖ ਜ਼ਿਲ੍ਹਿਆਂ ਤੋਂ 188 ਬੱਚੇ ਰੈਸਕਿਊ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਦੱਸੀਏ ਕਿ 80 ਬੱਚੇ ਮਾਪਿਆਂ ਨੂੰ ਸੌਂਪੇ ਗਏ ਨੇ ਤੇ ਬੱਚਿਆਂ ਦੇ ਮੁੱਖ ਧਾਰਾ ਦੇ ਵਿੱਚ ਲਿਆਉਣ ਦੇ ਲਈ ਮਾਪਿਆਂ ਦਾ ਬਕਾਇਦਾ ਕਾਉਂਸਲਿੰਗ ਵੀ ਕੀਤੀ ਜਾ ਰਹੀ ਹੈ। ਦੱਸਦੀਏ ਕਿ ਬਾਕੀ ਦੇ 88 ਬੱਚਿਆਂ ਨੂੰ ਜਿਹੜਾ ਹੈ ਬਾਲ ਸੰਭਾਲ ਘਰ ਦੇ ਵਿੱਚ ਰੱਖਿਆ ਹੈ ਸੀ ਉੱਥੇ, ਜਿਨ੍ਹਾਂ ਦੇ ਵਿੱਚੋਂ 30 ਬੱਚੇ ਆਪਣੀ ਮਾਪਿਆਂ ਤੱਕ ਪਹੁੰਚਾਏ ਗਏ ਨੇ ਤੇ ਹੋਰਨਾਂ ਸੂਬਿਆਂ ਦੇ ਨਾਲ ਸੰਬੰਧਿਤ 10 ਬੱਚਿਆਂ ਨੂੰ ਉਹਨਾਂ ਦੇ ਸੰਬੰਧਿਤ ਸੂਬਿਆਂ ਤੇ ਭੇਜਿਆ ਜਾਵੇਗਾ।
ਅਸੀਂ 9 ਮਹੀਨੇ ਦੇ ਵਿੱਚ 367 ਬੱਚੇ ਰੈਸਕਿਊ ਕੀਤੇ ਸੀ ਔਰ ਹੁਣ ਜੋ ਪ੍ਰੋਜੈਕਟ ਜੀਵਨਜੋਤ 2 ਹੈ, ਜਿਹਦੇ ਵਿੱਚ ਅਸੀਂ DNA ਟੈਸਟ ਇਨਕਲੂਡ ਕੀਤਾ, ਇਹਦੇ ਵਿੱਚ ਅਸੀਂ ਇੱਕ ਹਫ਼ਤੇ ਦੇ ਵਿੱਚ 168 ਬੱਚਾ ਰੈਸਕਿਊ ਕੀਤਾ ਪੂਰੇ ਪੰਜਾਬ ਦੇ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਔਰ ਰੋਜ਼ਾਨਾ ਰੇਡਸ ਕੀਤੀਆਂ ਸਾਡੀ ਟੀਮ ਨੇ। ਉਸ ਟੀਮ ਦੇ ਵਿੱਚ ਕੌਣ-ਕੌਣ ਰਹੇ, ਮੈਂ ਉਹ ਵੀ ਦੱਸਾਂਗੀ। ਔਰ ਇਹਦੇ ਵਿੱਚ ਰੇਡਸ ਜਿਹੜੀਆਂ ਸਾਡੇ ਕੋਲੇ ਤਕਰੀਬਨ 125 ਰੇਡਸ ਅਸੀਂ ਕਰਕੇ 168 ਬੱਚਾ ਰੈਸਕਿਊ ਕੀਤਾ ਔਰ ਉਹਦੇ ਵਿੱਚ 80 ਬੱਚੇ ਸੀ ਜਿਹੜੇ ਉਹ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਦੇ ਦਿੱਤੇ, ਬਲਕਿ ਉਹਨਾਂ ਦੇ ਪੇਰੈਂਟਸ ਉਹਨਾਂ ਦੇ ਨਾਲ ਇਨਵੋਲਵਡ ਸੀ। ਸੋ ਪੇਰੈਂਟਸ ਨੂੰ ਅਸੀਂ ਕਾਉਂਸਲਿੰਗ ਕਰਕੇ, ਸਮਝਾ ਕੇ ਉਹਨਾਂ ਨੂੰ ਬੱਚੇ ਅਸੀਂ ਵਾਪਸ ਕੀਤੇ ਆ ਕਿ ਦੁਬਾਰਾ ਉਹਨਾਂ ਨੂੰ ਇਸ ਕਿੱਤੇ ਦੇ ਵਿੱਚ ਨਹੀਂ ਪਾਉਣਾ। ਔਰ ਬਾਕੀ ਜੋ 88 ਬੱਚੇ ਸੀ, 88 ਬੱਚਿਆਂ ਨੂੰ ਅਸੀਂ ਚਿਲਡਰਨ ਕੇਅਰ ਹੋਮ ਜਿਹੜੇ ਸਾਡੇ ਬਣੇ ਹੋਏ ਆ, ਉਹਨਾਂ 'ਚ ਲੈ ਕੇ ਗਏ। ਉੱਥੇ ਜਾ ਕੇ ਅਸੀਂ ਬੱਚਿਆਂ ਦਾ ਜੋ ਵੀ ਫਿਜ਼ੀਕਲ ਵੈਰੀਫਿਕੇਸ਼ਨ ਹੈ, ਜੋ ਵੀ ਅਸੀਂ ਉਹਨਾਂ ਦੀ ਇੱਕ ਸੋਸ਼ਲ ਇਨਵੈਸਟੀਗੇਸ਼ਨ ਰਿਪੋਰਟ ਤਿਆਰ ਕਰਦੇ ਹੁੰਦੇ ਆ, ਕਿਉਂਕਿ ਇਹ ਇੱਕ ਦਿਨ ਦਾ ਕੰਮ ਨਹੀਂ, ਇਹਦੇ ਤੇ ਕਈ ਵਾਰੀ 2-3 ਮਹੀਨੇ ਲੱਗ ਜਾਂਦੇ ਆ ਕਿ ਬੱਚੇ ਦਾ ਪਿਛੋਕੜ ਕਿੱਥੋਂ ਸੀ, ਬੱਚੇ ਦੇ ਪੇਰੈਂਟਸ ਕੌਣ ਹੈ, ਬੱਚੇ ਨੂੰ ਕੌਣ ਮੋਟੀਵੇਟ ਕਰ ਰਿਹਾ। ਸੋ ਉਹ ਅਸੀਂ ਤਿਆਰ ਵੀ ਕਰ ਰਹੇ ਆ। ਉਹਦੇ ਤਿਆਰ ਕਰਦੇ ਕਰਦੇ ਉਹਨਾਂ ਵਿੱਚੋਂ 88 ਦੇ ਵਿੱਚੋਂ ਅਸੀਂ ਕੁਝ ਬੱਚੇ ਜਿਹੜੇ ਆ, ਉਹ 30 ਬੱਚੇ ਸੀ ਜਿਹੜੇ ਅਸੀਂ ਪੇਰੈਂਟਸ ਨੂੰ ਦੇ ਦਿੱਤੇ ਆ। ਫਿਰ ਵੀ ਅਸੀਂ ਉਹਨਾਂ ਦਾ ਫਾਲੋ ਅਪ ਕਰ ਰਹੇ ਆ, ਉਹਨਾਂ ਨੂੰ ਸਕੂਲਾਂ 'ਚ ਐਡਮਿਸ਼ਨਸ ਕਰਵਾ ਰਹੇ ਆ। ਔਰ ਇਹਦੇ ਵਿੱਚ ਬਾਕੀ ਜਿਹੜੇ ਬੱਚੇ ਆ ਸਾਡੇ ਕੋਲ 58 ਬੱਚੇ, 58 ਬੱਚੇ ਹਲੇ ਸਾਡੇ ਕੋਲ ਬਾਲ ਘਰਾਂ 'ਚ ਹਨ, ਸੁਰੱਖਿਅਤ ਹਨ ਤੇ ਅਸੀਂ ਉਹਨਾਂ ਦੀ ਸੋਸ਼ਲ ਇਨਵੈਸਟੀਗੇਸ਼ਨ ਰਿਪੋਰਟ ਵੀ ਤਿਆਰ ਕਰ ਰਹੇ ਹਾਂ। ਉਹਦੇ ਵਿੱਚੋਂ ਸਾਨੂੰ ਜਿੰਨਾ ਕੁ ਹੁਣ ਤੱਕ, ਕੁਝ ਦਿਨਾਂ ਦਾ ਹੀ ਸਮਾਂ ਸੀ, ਜਿੰਨਾ ਕੁ ਅਸੀਂ ਹੁਣ ਤੱਕ ਲੱਭਿਆ, 10 ਬੱਚੇ ਸਾਨੂੰ ਉਹਦੇ ਵਿੱਚ ਪ੍ਰਵਾਸੀ ਮਿਲੇ ਆ, ਜਿਹੜੇ ਕਿ ਦੂਸਰੀਆਂ ਸਟੇਟਸ ਦੇ ਨਾਲ ਸੰਬੰਧ ਰੱਖਦੇ ਸੀ ਔਰ ਉਹਨਾਂ ਨੂੰ ਅਸੀਂ ਦੂਜੀਆਂ ਸਟੇਟਸ ਭੇਜ ਰਹੇ ਹਾਂ।